ਹਾਂਜੀ, ਨਮੋ ਨਾਰਾਇਣ ਜੀ। ਦੇਖੋ, ਚੰਗਾ ਕਹਿਣ ਵਾਲੇ ਵੀ ਮੈਨੂੰ ਬਹੁਤ ਨੇ ਤੇ ਮਾੜਾ ਕਹਿਣ ਵਾਲੇ ਵੀ। ਇਹ ਦਿਨ ਰਾਤ ਤਾਂ ਬਰੋਬਰ ਚੱਲੀ ਜਾਂਦੀ ਹੈ। ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਘਰੇ ਕੋਈ ਬੁਲਾਉਂਦਾ ਨਹੀਂ, ਆਪਦੇ ਪਰਿਵਾਰ ਤਾਂ ਵੀ ਤੀਵੀਂ ਤੇ ਨਹੀਂ ਚੱਲਦੀ ਖੁਦ ਇਹਨਾਂ ਤੇ, ਬਗਾਨੀਆਂ ਮਾਂ ਭੈਣ ਤੇ ਆ ਕੇ ਚਿੱਕੜ ਸੁੱਟੀ ਜਾਣਗੇ ਬੈਠੇ ਵਿਹਲੜ, ਹੈ ਕਿ ਨਹੀਂ? ਇਹ ਉਹ ਲੋਕ ਹੁੰਦੇ ਨੇ ਜਿਹੜੇ ਚੰਗੇ ਮਾਂ-ਬਾਪ ਦੀ ਅੰਸ਼ ਦੇ ਬਣੇ ਹੋਏ ਨੇ, ਆਪਦੇ ਮਾਂ-ਬਾਪ ਦੀ ਪੈਦਾਇਸ਼ ਹੈ, ਉਹ ਕਦੇ ਕਿਸੇ ਨੂੰ ਗਲਤ ਨਹੀਂ ਬੋਲੂਗਾ। ਇਹ ਗੱਲ ਮੈਂ ਗਰੰਟੀ ਨਾਲ ਕਹਿੰਦੀ, ਜਿਹੜੇ ਮਾਂ-ਬਾਪ ਸਹੀ ਮਾਂ-ਬਾਪ ਦਾ, ਸਹੀ ਆਪਦੇ ਪਿਓ ਦਾ ਬੱਚਾ ਵਾ, ਉਹ ਨਹੀਂ ਕਦੇ ਕਿਸੇ ਨੂੰ ਗਲਤ ਬੋਲਦਾ। ਹਾਂਜੀ, ਅੱਜ ਆਪਾਂ ਕਰਜ਼ੇ ਤੋਂ ਮੁਕਤ ਪੰਜ ਵੀਡੀਓ ਪਾਉਣੇ ਨੇ, ਕਿ ਹੁਣ ਆਪਾਂ ਲੌਂਗ ਵੀਡੀਓ ਨਹੀਂ ਪਾ ਸਕਦੇ ਤੇ ਛੋਟ ਛੋਟੀਆਂ ਤੁਹਾਨੂੰ ਮੈਂ ਪੰਜ ਛੇ ਵੀਡੀਓ ਦੇ ਵਿੱਚ ਦੱਸਾਂਗੀ, ਤੁਸੀਂ ਉਹ ਟੋਟਕੇ ਕਰਨੇ ਨੇ। ਹਾਂਜੀ, ਪਹਿਲਾ ਟੋਟਕਾ ਆਪਣਾ, ਤੁਸੀਂ ਇੱਕ ਕਿਲੋ ਆਟਾ ਲੈਣਾ, ਉਹਦੇ ਵਿੱਚ ਬਰੀਕ ਚੀਨੀ ਰਲਾ ਲੈਣੀ ਆ। ਇਹ ਸ਼ਨੀਵਾਰ ਤੋਂ ਇੱਕ ਮੁੱਠੀ ਕੀੜਿਆਂ ਦੇ ਭੌਣ ਤੇ ਪਾਉਣੀ ਸ਼ੁਰੂ ਕਰ ਦਿਓ। ਦੇਖੋ, ਆਪਣਾ ਜਿਹੜਾ ਪੰਜਾਬ ਆ, ਨਾ ਹੀ ਤਾਂ ਇੱਥੇ ਨੌਕਰੀ ਮਿਲਦੀ ਆ ਤੇ ਨਾ ਹੀ ਇੱਥੇ ਸਰਕਾਰੀ, ਜੇ ਸਰਕਾਰੀ ਮਿਲ ਵੀ ਗਈ ਤਾਂ ਕੀ ਕਹਿਣਾ, ਕਿੰਨੇ ਕੁ ਪੈਸੇ ਨੇ। ਬਾਹਰ ਦੇਖੋ ਯੂਪੀ ਸਟੇਟ 'ਚ ਜਾ ਕੇ ਡੇਢ ਡੇਢ ਲੱਖ ਰੁਪਈਆ ਤਨਖਾਹ, ਇੱਥੇ ਪ੍ਰਾਈਵੇਟ ਨੂੰ ਦਸ ਹਜ਼ਾਰ ਤੋਂ ਵੱਧ ਨਹੀਂ ਦਿੰਦੇ, ਲੋਕੀ ਭੁੱਖੇ ਮੈਂ ਬਾਕੀ ਰਹਿੰਦੇ ਖੁੰਦੇ ਨਸ਼ਿਆਂ ਤੇ ਲਾਤੇ। ਨਸ਼ਿਆਂ ਤੇ ਕੌਣ ਲਾਉਂਦੇ ਨੇ? ਭਾਈ ਤੁਹਾਡੇ ਦੋਸਤ ਬਣਦੇ ਨੇ ਪਹਿਲਾਂ। ਤੁਹਾਨੂੰ ਫਿਰ ਲੰਬੀ ਸਟੋਰੀ ਦਾ ਸਾਰਾ ਗਾਹਾਂ ਪਤਾ, ਮੈਨੂੰ ਕੋਈ ਕਹਿਣ ਦੀ ਲੋੜ ਨਹੀਂ। ਹਾਂਜੀ, ਤੁਸੀਂ ਕਰਜ਼ੇ ਤੋਂ ਮੁਕਤ ਹੋਣਾ ਚਾਹੁੰਦੇ ਹੋ, ਤੁਹਾਡੇ ਕਾਰੋਬਾਰ ਚੱਲਣ। ਦੇਖੋ, ਪਹਿਲਾਂ ਤਾਂ ਜਿਹੜੇ ਨਸ਼ੇ ਨੇ ਆਪਣੇ ਦੇਸ਼ ਨੂੰ ਨਸ਼ਿਆਂ ਨੇ ਖਾ ਲਿਆ, ਖੋਖਲ ਕਰਤਾ, ਸਰਕਾਰੀ ਨੌਕਰੀ ਨਹੀਂ ਮਿਲਦੀ, ਪ੍ਰਾਈਵੇਟ ਨਹੀਂ ਮਿਲਦੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਦੇਖੋ, ਸਾਵਧਾਨ ਰਹੋ ਜਿੱਥੇ ਤੱਕ ਰਹਿ ਹੁੰਦਾ। ਪੈਸਾ ਕਿੱਥੋਂ ਆਊ ਜਦੋਂ ਬੱਚੇ ਤਿੰਨ ਹਜ਼ਾਰ ਰੁਪਇਆ ਸਵੇਰੇ ਉੱਠਣ ਸਾਰ ਤਾਂ ਮੰਗਦੇ ਨੇ ਉੱਠ ਕੇ। ਚਲੋ ਠੀਕ ਆ, ਜੋ ਵੀ ਹੈ ਸਭ ਕੁਝ ਠੀਕ ਹੋ ਜੂ ਧੀਰੇ ਧੀਰੇ, ਸਾਲ ਲੱਗ ਜਾਣਾ ਇੱਕ ਫੇਰ ਵੀ। ਹੁਣ ਤੁਸੀਂ ਕੀ ਕਰਨਾ, ਬੁੱਧਵਾਰ ਵਾਲੇ ਦਿਨ ਤੋਂ ਸ਼ੁਰੂ ਕਰ ਲਓ ਇਹ ਕੰਮ। ਬੁੱਧਵਾਰ ਵਾਲੇ ਦਿਨ ਚ ਇੱਕ ਦਿਨ ਪਾਤੀ ਹਫ਼ਤੇ 'ਚ, ਹਰੀ ਮੂੰਗੀ ਮੰਗਲਵਾਰ ਨੂੰ ਭਿਉਂ ਦੇਣੀ ਆ, ਚਾਹੇ ਤੜਕੇ ਬੁੱਧਵਾਰ ਨੂੰ ਭਿਉਂ ਲਓ। ਇੱਕ ਮੁੱਠੀ ਮੂੰਗੀ ਦੀ ਹਰੀ ਦੀ ਕਬੂਤਰਾਂ ਨੂੰ ਪਾਉਣੀ ਸ਼ੁਰੂ ਕਰ ਦਿਓ। ਨਾਗਾ ਨਾ ਪਵੇ ਹਰ ਇੱਕ ਬੁੱਧਵਾਰ। ਇੰਨੇ ਛੋਟੇ ਛੋਟੇ ਟੋਟਕੇ ਨੇ, ਪੰਜ ਟੋਟਕੇ ਨੇ, ਮੈਂ ਤੁਹਾਨੂੰ ਪੰਜੀ ਦੱਸ ਰਹੀ ਹਾਂ ਕਿ ਹੁਣ ਆਪਣੀ ਲੌਂਗ ਵੀਡੀਓ ਨਹੀਂ ਪੈ ਰਹੀ। ਗਾਵਾਂ ਨੂੰ ਆਲੂ ਜ਼ਰੂਰ ਪਾਓ, ਸਸਤੇ ਹੀ ਹੁੰਦੇ ਨੇ, ਇਕੱਠੀ ਬੋਰੀ ਲੈ ਕੇ ਰੱਖ, ਧੋ ਸਮਾਰ ਕੇ ਆਲੂ ਪਾਉਣੇ ਨੇ, ਪਰ ਗਲੇ ਹੋਏ ਨਾ ਹੋਣ। ਪੰਜ ਗਊਆਂ ਮਿਲ ਗਈਆਂ, ਪੰਜਾਂ ਨੂੰ ਦੋ ਦੋ ਚਾਰ ਚਾਰ ਆਲੂ ਦੇ ਦਿਓ। ਬਾਹਲੇ ਵੱਡਾ ਸਾਈਜ਼ ਨਾ ਆਲੂ ਦਾ ਹੋਵੇ, ਐਡਾ ਕੀ ਹੋਵੇ। ਪੰਜ ਪੰਜ ਛੇ ਛੇ ਆਲੂ ਗਊਆਂ ਨੂੰ ਦੇਣੇ ਸ਼ੁਰੂ ਕਰ ਦਿਓ ਡੇਲੀ। ਦੇਖਿਓ ਫਿਰ ਮਾਲਕ ਸੱਚੇ ਪਾਤਸ਼ਾਹ ਬਾਰਾਂ ਨਿਆਰੇ ਕਰਦਾ।
ਦੇਖੋ, ਕੁਛ ਕਰਨ ਲਈ ਕੁਛ ਕਰਨਾ ਪੈਂਦਾ। ਜੇ ਤੁਸੀਂ ਹੁਣ ਕਰੋਗੇ ਨਹੀਂ, ਮੈਂ ਤਾਂ ਤੁਹਾਨੂੰ ਦੱਸੀ ਜਾਣੀ, ਇਹ ਵੀ ਕਰਜ਼ੇ ਤੋਂ ਆ ਸਾਰਾ। ਇਹ ਇਹ ਇੱਕ ਆਪਾਂ ਵੱਡੀ ਵੀਡੀਓ ਪਾ ਨਹੀਂ ਸੀ ਸਕਦੇ, ਆਪਾਂ ਛੋਟੇ ਛੋਟੇ ਤੁਹਾਨੂੰ ਟੋਟਕੇ ਵਿੱਚ ਦੀ ਮੈਂ ਵੀਡੀਓ ਪਾ ਰਹੀ ਹਾਂ, ਕਿਉਂ ਕਈਆਂ ਨੂੰ YouTube 'ਤੇ ਜਾਣ ਦੀ ਬਹੁਤ ਔਖਿਆਈ ਹੈ, ਨਹੀਂ YouTube 'ਤੇ ਜਾ ਸਕਦੇ, ਕਈ ਗੱਲਾਂ ਹੁੰਦੀਆਂ ਨਹੀਂ ਪਤਾ ਲੱਗਦਾ, ਕਈ ਅਨਪੜ੍ਹ ਲੋਕ ਨੇ ਜਿਨ੍ਹਾਂ ਨੂੰ ਫਿਰ YouTube 'ਤੇ ਨਹੀਂ ਪਤਾ ਲੱਗਦਾ ਜਾਣ ਦਾ। ਇਹਦੇ ਲਈ ਆਪਾਂ ਛੋਟੇ ਛੋਟੇ ਤੁਹਾਨੂੰ ਟੋਟਕੇ ਦੱਸ ਰਹੇ ਹਾਂ, ਛੋਟੇ ਛੋਟੇ ਆਪਾਂ ਪਾ ਕੇ ਇਹਨਾਂ ਦੇ ਵਿੱਚ ਵੀਡੀਓ। ਹਾਂਜੀ, ਹੁਣ ਆਪਣਾ ਛੇਵਾਂ ਟੋਟਕਾ। ਸ਼ੁੱਕਰਵਾਰ ਨੂੰ ਜਿਹੜੇ ਅਪਾਹਜ ਹੁੰਦੇ ਨੇ, ਜਿਨ੍ਹਾਂ ਦੇ ਅੱਖਾਂ, ਕੰਨ, ਲੱਤਾਂ, ਬਾਹਾਂ ਨਹੀਂ ਹੁੰਦੀਆਂ, ਉਹਨਾਂ ਨੂੰ ਰਸਗੁੱਲੇ ਖਵਾ ਦਿਓ। ਨਹੀਂ ਫਿਰ ਕਿਸੇ ਆਸ਼ਰਮ 'ਚ ਜਾ ਕੇ, ਜਿੱਥੇ ਉਹਨਾਂ ਦੇ ਆਸ਼ਰਮ ਬਣੇ ਹੁੰਦੇ ਨੇ, ਉੱਥੇ ਕੋਈ ਵੀ ਚਿੱਟੀ ਦਾਨ ਦਾਨ ਕਰਿਓ, ਚਾਹੇ ਚੌਲ ਕਰਿਓ, ਚਾਹੇ ਦੁੱਧ ਕਰਿਓ, ਜੋ ਵੀ ਤੁਹਾਡੀ ਇੱਛਾ, ਤੁਸੀਂ ਉੱਥੇ ਜਾ ਕੇ ਚਿੱਟੀ ਚੀਜ਼, ਜਿਹੜੇ ਲੋਕ ਅੰਨੇ, ਡੁੱਡੇ, ਕਾਣੇ, ਬੋਲਿਆਂ ਦਾ ਬਣਿਆ ਹੁੰਦਾ ਆਸ਼ਰਮ, ਉੱਥੇ ਤੁਸੀਂ ਇਹ ਚੀਜ਼ ਦਾਨ ਕਰ ਸਕਦੇ। ਪਰ ਇੱਕ ਸਾਲ ਜ਼ਰੂਰ ਲੱਗੂ। ਇਹ ਨਹੀਂ ਹੈ ਵੀ ਅੱਜ ਸ਼ੁਰੂ ਕੀਤਾ ਵੀ ਸਾਡਾ ਤਾਂ ਜੀ ਵੀਹ ਦਿਨ 'ਚ ਸਾਡਾ ਤਾਂ ਕਰਜ਼ਾ ਨਹੀਂ ਲਿਆ। ਕਰਜ਼ਾ ਜਿੰਨਾ ਮਰਜ਼ੀ ਹੋਵੇ, ਮੈਂ ਗਰੰਟੀ ਨਾਲ ਕਹਿੰਦੀ ਹਾਂ, ਭਾਵੇਂ ਦਸ ਕਰੋੜ ਕਰਜ਼ਾ ਲਹੂ ਜ਼ਰੂਰ, ਕੰਮ ਬੰਦ ਨੇ ਉਹ ਵੀ ਚੱਲਣਗੇ, ਸਾਰਾ ਕੁਛ ਹੀ ਆ ਜਾਣਾ, ਇੱਕ ਚੀਜ਼ ਨਹੀਂ ਹੈਗੀ, ਨੌਕਰੀ ਵੀ ਮਿਲੂਗੀ, ਬਰਕਤ ਵੀ ਰਹਿਣ ਲੱਗੂਗੀ। ਹਾਂਜੀ, ਸੱਤਵਾਂ ਟੋਟਕਾ ਆਪਣਾ। ਸ਼ੁੱਕਰਵਾਰ ਵਾਲੇ ਦਿਨ ਹੋਰ ਦਿਨ ਪਰਫਿਊਮ ਲਾਵੋ ਨਾ ਲਾਵੋ, ਜੇ ਕਰਜ਼ੇ ਤੋਂ ਮੁਕਤ ਹੋਣਾ ਸ਼ੁੱਕਰਵਾਰ ਵਾਲੇ ਦਿਨ ਪਰਫਿਊਮ ਜ਼ਰੂਰ ਲਾਵੋ, ਨਾਗਾ ਨਾ ਪਵੇ, ਸਾਲ ਭਰ ਕਰਦੇ ਰਹੋ। ਦੇਖੋ, ਕਰਜ਼ੇ ਤੋਂ ਛੁਟਕਾਰਾ ਜ਼ਰੂਰ ਮਿਲੂਗਾ, ਭਾਵੇਂ ਤੁਹਾਡੇ ਸਿਰ ਜਿੰਨਾ ਮਰਜ਼ੀ ਚੜ੍ਹੇ, ਤੁਹਾਨੂੰ ਨੌਕਰੀ ਵੀ ਮਿਲੂਗੀ, ਕਰਜ਼ਾ ਵੀ ਲਹੂਗਾ, ਤੁਹਾਡਾ ਕੰਮ 'ਚ ਵੀ ਮਨ ਲੱਗੂਗਾ, ਤੁਹਾਡੇ ਕੋਲੇ ਪੈਸਾ ਵੀ ਟਿਕੂਗਾ, ਤੁਹਾਡਾ ਘਰ ਮਕਾਨ ਵੀ ਬਣੂਗਾ, ਸਭ ਕੁਝ ਬਣੂਗਾ। ਪਰ ਇਹ ਸੱਤੇ ਹੀ ਟੋਟਕੇ ਕਰੋ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਜੇ ਸੱਤ ਕਰ ਸਕੋ ਸੱਤੇ ਹੀ ਕਰੋ, ਨਹੀਂ ਜਿੰਨੇ ਕਰ ਸਕਦੇ, ਜਿੰਨੀ ਕੁ ਹਿੰਮਤ ਓਨੇ ਕਰੋ, ਕਰੋ ਜ਼ਰੂਰ। ਸਾਰੇ ਇਹ ਕਰਜ਼ਾ ਮੁਕਤ ਤੋਂ ਟੋਟਕੇ ਨੇ। ਅੱਜ ਆਪਾਂ ਹੋਰ ਕੋਈ ਟੋਟਕਾ ਨਹੀਂ ਬਣਾਇਆ, ਸਾਰੇ ਕਰਜ਼ਾ ਮੁਕਤ ਤੋਂ ਨੇ। ਕਰਜ਼ਾ ਮੁਕਤ ਹੋ ਜਾਓਗੇ, ਹੋਰ ਤੁਹਾਨੂੰ ਕੀ ਚਾਹੀਦਾ? ਜਿਨ੍ਹਾਂ ਨੇ ਬਕਣਾ ਉਹਨਾਂ ਦਾ ਬਕੀ ਜਾਣਾ ਹੁੰਦਾ ਹੈ ਕਿ ਨਹੀਂ? ਦੇਖੋ, ਉਹ ਗੰਦੇ ਹੁੰਦੇ ਨੇ ਅਨਸਰ, ਉਹ ਹੁੰਦੇ ਨੇ ਮਾਂ ਬਾਪ ਦੀ ਆਪਦੇ ਦੀ ਸਕੇ ਦੀ ਪੈਦਾਇਸ਼ ਨਹੀਂ ਹੁੰਦੇ। ਕੋਈ ਪਿਓ ਬਸ ਉਹਨਾਂ ਨੇ, ਉਹਨਾਂ ਨੂੰ ਕੀ ਪਤਾ ਮਾਂ ਭੈਣ ਕੀ ਹੁੰਦੀਆਂ ਨੇ, ਹੈ ਕਿ ਨਹੀਂ? ਜੇ ਮੈਂ ਪੈਸਾ ਲਊਂ ਫਿਰ ਮੈਂ ਕਿਰਤ ਕਰਾਂ, ਫਿਰ ਤਾਂ ਮੈਂ ਇੱਕ ਧਰਤੀ 'ਤੇ ਬੋਝ ਹਾਂ। ਕਿਸੇ ਗਰੀਬ ਦਾ ਪੈਸਾ ਖਾਣਾ, ਚਾਹੇ ਅਮੀਰ ਦਾ ਵੀ ਆ, ਕਿਉਂ ਖਾਵਾਂ? ਇਹ ਕਿਸੇ ਦੇ ਪਿਓ ਦਾ ਨਹੀਂ ਜਾਂ ਮੇਰੇ ਪਿਓ ਦਾ ਨਹੀਂ ਜਾਂ ਮੇਰੇ ਘਰੇ ਜੰਮੇ ਹੋਏ ਨੇ ਟੁੱਟਕੇ? ਨਹੀਂ, ਇਹ ਤਾਂ ਸਦੀਆਂ ਪੁਰਾਣੇ ਚੱਲੇ ਆਏ ਨੇ, ਕਿਸੇ ਦੇ ਨਹੀਂ ਹੈਗੇ। ਹੂੰ ਬਾਕੀ ਦੇਖੋ, ਜਿੰਨੇ ਵੀ ਮੇਰੇ ਨਾਲ ਪਰਿਵਾਰ ਜੁੜਦੇ ਨੇ, ਸਭ ਗੁਰਬਾਣੀ ਪੜ੍ਹਨ ਵਾਲੇ। ਇਹ ਕਹਿੰਦੇ ਵਾਹਿਗੁਰੂ ਨਾ ਕਹਿ ਤੂੰ, ਮੇਰੇ ਨਾਲ ਵਾਹਿਗੁਰੂ ਕਹਿਣ ਵਾਲੇ ਜ਼ਿਆਦਾ ਜੁੜੇ ਹੋਏ ਨੇ। ਬਾਣੀਆਂ ਪੜ੍ਹਨ ਵਾਲੇ। ਬਾਣੀ ਪੜ੍ਹਨੀ ਕੋਈ ਮਾੜੀ ਨਹੀਂ, ਪਰ ਬਾਣੀ ਨੂੰ ਨਾਲ ਨਾਲ ਸਾਨੂੰ ਕੁਝ ਨਾ ਕੁਝ ਦਾਨ ਪੁੰਨ, ਕੁਛ ਨਾ ਕੁਝ ਕੱਢਣਾ ਚਾਹੀਦਾ। ਓਨੀ ਅਸੀਂ ਬਾਣੀ ਵੀ ਨਹੀਂ ਪੜ੍ਹਦੇ ਜਿੰਨੀ ਪੜ੍ਹਨੀ ਚਾਹੀਦੀ ਆ। ਓਨੀ ਗ੍ਰਸਤੀ ਬੰਦਾ ਕਿੱਥੋਂ ਪੜ੍ਹੂ, ਕਿੱਥੋਂ ਇੰਨਾ ਟਾਈਮ ਲੈ ਕੇ ਆਊ? ਸੱਤ ਸੱਤ ਘੰਟੇ ਜੇ ਅਗਲਾ ਬੈਠੂਗਾ ਨਾ, ਤਾਂ ਜਾ ਕੇ ਉਹ ਗੱਲ ਬਣਨੀ ਆ। ਫੇਰ ਖੁੱਲ੍ਹਦੇ ਨੇ ਦਰਵਾਜ਼ੇ, ਫੇਰ ਆਉਂਦੇ ਨੇ ਗੱਡੇ ਭਰੇ ਹੋਏ। ਹੂੰ ਫੇਰ ਤਾਂ ਭੁੱਖੇ ਨੂੰ ਵੀ ਰੋਟੀ ਮਿਲਦੀ ਆ, ਥਾਲਾਂ 'ਚ ਲੱਗੀ ਲਗਾਈ, ਦੁੱਧ ਦਾ ਗਲਾਸ ਤੁਹਾਡੇ ਮੂੰਹ ਨੂੰ ਲੱਗ ਜਾਣਾ ਕਿ ਲੱਗੂ ਕਿਵੇਂ ਜੇ ਓਨੀ ਕਮਾਈ ਕਰਾਂਗੇ। ਸਾਰੀ ਦਿਹਾੜੀ ਥੱਕੇ ਹਾਰੇ ਲੋਕਾਂ ਦੀਆਂ ਗੱਲਾਂ ਕਰਦਾ ਬੰਦਾ ਤਾਂ ਤੁਹਾਨੂੰ। ਹਾਂਜੀ, ਪੰਜਵਾਂ ਟੋਟਕਾ, ਗਊਆਂ ਨੂੰ ਬੁੱਧਵਾਰ ਵਾਲੇ ਦਿਨ ਤੋਂ ਪਾਲਕ ਬਥੇਰੀ ਹੁਣ ਆਮ ਹੀ ਹੋ ਜਾਣੀ ਆ, ਬੜੀ ਸਸਤੀ ਵੀ ਆ, ਜ਼ਿਮੀਂਦਾਰਾਂ ਤਾਂ ਘਰੇ ਹੀ ਹੋ ਜਾਣੀ ਆ ਬਥੇਰੀ। ਪਾਲਕ ਬੁੱਧਵਾਰ ਨੂੰ ਗਊਆਂ ਨੂੰ ਦੇਣੀ ਸ਼ੁਰੂ ਕਰ ਦਿਓ, ਚਾਹੇ ਇੰਨੇ ਨਹੀਂ ਖਵਾਵੋ, ਥੋੜ੍ਹੀ ਖਵਾ ਦਿਓ, ਚਾਹੇ ਖਵਾਓ ਜ਼ਰੂਰ। ਜਿੰਨੀਆਂ ਤੁਹਾਨੂੰ ਗਊਆਂ ਮਿਲਦੀਆਂ ਨੇ, ਇੱਕ ਝੋਲੇ 'ਚ ਪਾ ਲਓ, ਉਹਨਾਂ ਨੂੰ ਖਵਾਉਂਦੇ ਚਲੇ ਜਾਓ। ਜੇ ਕੰਮ 'ਤੇ ਜਾਂਦੇ ਹੋ, ਇੱਕ ਚੱਲ ਮੁੱਲ ਲੈਣ ਵਾਲੇ ਤਾਂ ਥੋੜ੍ਹੀ ਜਿਹੀ ਔਖੀ ਆ, ਆਪਾਂ ਇਹ ਨਹੀਂ ਕਹਿੰਦੇ, ਜਿਹਦੇ ਘਰੇ ਆ ਉਹ ਤਾਂ ਆਮ ਖਵਾ ਸਕਦੇ ਨੇ। ਵੱਧ ਬੀਜ ਲਓ, ਹੁਣ ਤਾਂ ਬੀਜਣ ਦੀ ਮੌਸਮ ਆ। ਫਿਰ ਤੁਸੀਂ ਸਾਰਿਆਂ ਦੇ ਅੱਜ ਕੱਲ੍ਹ ਕੱਚੀ ਜਗ੍ਹਾ ਹੁੰਦੀ ਆ, ਥੋੜ੍ਹੀ ਜਿਹੀ ਪਾਲਕ ਜ਼ਰੂਰ ਬੀਜੋ, ਗਊਆਂ ਨੂੰ ਖਵਾਓ। ਹਰ ਇੱਕ ਬੁੱਧਵਾਰ ਇਹ ਕੰਮ ਕਰਨਾ।